ਭਰ ਦੇ ਵਿੱਚ ਸਿੱਖਿਆ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਸੈਂਕੜੇ ਸਕੂਲਾਂ ਦੇ ਵਿੱਚ ਉਦਘਾਟਨ ਜਿਹੜੇ ਆ ਹੋ ਰਹੇ ਆ। ਸੋ ਮੈਂ ਇਸ ਦੇ ਲਈ ਸਾਡੇ ਜਿਹੜੀ ਸਿੱਖਿਆ ਦੇ ਪ੍ਰਤੀ ਸੋਚ, ਜੋ ਸਿੱਖਿਆ ਦਾ ਸੂਚਕ ਮਾਨਯੋਗ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਨੀਸ਼ ਸਿਸੋਦੀਆ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਮੈਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਵੀ ਕਰਦਾ ਪੰਜਾਬ ਵੱਲੋਂ ਤੇ ਵਧਾਈ ਵੀ ਦਿੰਦਾ ਇਸ ਇੱਕ ਵਿਲੱਖਣ ਉਪਰਾਲੇ ਦੇ ਲਈ। ਔਰ ਦੂਸਰਾ ਸਭ ਤੋਂ ਵੱਡੀ ਗੱਲ, ਜੋ ਸਿੱਖਿਆ ਦੇ ਤਹਿਤ ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਗਏ ਆ, ਉਹ ਸਾਰਿਆਂ ਨੂੰ ਪਤਾ ਹੈ ਕਿ ਚਾਹੇ ਕੋਈ ਸਿਕਿਉਰਿਟੀ ਗਾਰਡ ਦਾ ਮਸਲਾ ਹੈ, ਚਾਹੇ ਸਕੂਲਾਂ ਦੇ ਵਿੱਚ ਬਾਉਂਡਰੀਜ਼ ਦੀ ਪ੍ਰੋਬਲਮ ਸੀ, ਟਾਇਲਟਸ ਦੀ ਪ੍ਰੋਬਲਮ ਸੀ, ਲਾਇਬ੍ਰੇਰੀਜ਼ ਦੀ ਪ੍ਰੋਬਲਮ ਸੀ, ਕੈਂਪਸ ਮੈਨੇਜਰ ਦੀ ਜ਼ਰੂਰਤ ਸੀ, ਚੌਕੀਦਾਰ ਦੀ ਜ਼ਰੂਰਤ ਸੀ, ਉਹ ਹਰ ਇੱਕ ਜਿਹੜਾ ਉਪਰਾਲਾ ਹੈ ਉਹ ਸਰਕਾਰ ਨੇ ਪੂਰਾ ਕੀਤਾ ਹੈ। ਔਰ ਮੇਰੇ ਨਾਲ ਸਾਡੇ ਮੈਡਮ DO ਸਾਹਿਬ, ਮੈਡਮ ਲਲਿਤਾ ਅਰੋੜਾ ਜੀ ਨੇ, ਸੋ ਇਹਨਾਂ ਵੱਲੋਂ ਵੀ ਬੜੇ ਭਰਪੂਰ ਉਪਰਾਲੇ ਇਹਨਾਂ ਦੇ ਸਮੁੱਚੇ ਸਟਾਫ ਵੱਲੋਂ ਕੀਤੇ ਜਾ ਰਹੇ ਆ। ਔਰ ਮੈਂ ਅੱਜ ਖਾਸ ਤੌਰ ਤੇ ਇੱਥੇ ਉਚੇਚੇ ਤੌਰ ਤੇ ਐਲਾਨ ਕਰਦਾ ਹਾਂ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਪ੍ਰੋਗਰਾਮ, ਸਕੂਲ ਮੈਂਟਰਸ਼ਿਪ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਅਨੇਕਾਂ IAS, IPS officer ਜਿਹੜੇ ਆ, ਉਹ ਸਕੂਲਾਂ ਨੂੰ ਬਿਲਕੁਲ ਅਡਾਪਟ ਕਰ ਰਹੇ ਆ। ਉਹ ਸਕੂਲਾਂ ਦੇ ਵਿੱਚ ਇਨ ਪਰਸਨ ਜਾਣਗੇ ਔਰ ਸਕੂਲਾਂ ਨੂੰ ਇੱਕ ਨਵੀਂ ਦਿਸ਼ਾ ਤੇ ਦਸ਼ਾ ਦੇਣਗੇ, ਚਾਹੇ ਉਹ ਕਰੀਅਰ ਕਾਉਂਸਲਿੰਗ ਦੀ ਗੱਲ ਹੋਵੇ, ਕਿਉਂਕਿ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਮਿਸਾਲ ਨੇ, ਉਹਨਾਂ ਦੀ ਕਾਮਯਾਬੀ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਹੀ ਮਿਸਾਲ ਹੈ। ਸੋ ਮੈਂ ਉਸੇ ਦੇ ਤਹਿਤ ਅੱਜ ਮੈਂ ਇੱਥੇ ਕਿਉਂਕਿ ਸਕੂਲ ਆਇਆ ਸੀ ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਸੁਝਾਅ ਦਿੰਦਾ ਕਿ ਜਿੰਨੇ ਵੀ ਸਾਡੇ ਲੀਡਰਸ ਵੀ ਨੇ, ਜਿਹੜੇ ਵੋਲੰਟਰੀਲੀ ਸਕੂਲਾਂ ਨੂੰ ਅਡਾਪਟ ਕਰਨਾ ਚਾਹੁੰਦੇ ਨੇ, ਸਕੂਲਾਂ ਨੂੰ ਅਪਣਾਉਣਾ ਚਾਹੁੰਦੇ ਨੇ, ਕਿਉਂਕਿ ਉਹ ਵੀ ਰੋਲ ਮਾਡਲ ਨੇ ਸਮਾਜ ਦੇ, ਉਹ ਵੀ ਅਪਣਾਉਣ। ਤੇ ਮੈਂ ਅੱਜ ਸਭ ਤੋਂ ਜਿਹੜੀ ਪਹਿਲ ਕੀਤੀ ਹੈ, ਉਹ ਆਪਣਾ ਜਿਹੜਾ ਫਲਾਹੀ ਵਾਲਾ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਉਹ ਮੈਂ ਬਿਲਕੁਲ ਅਪਣਾਇਆ ਹੈ ਤੇ ਉਸ ਦੇ ਵਿਕਾਸ ਦੇ ਲਈ, ਉਸ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਲਈ ਅਸੀਂ ਭਰਪੂਰ ਉਪਰਾਲੇ ਕਰਾਂਗੇ। ਤੇ ਮੈਂ ਇਸ ਦੇ ਲਈ ਆਪਣੇ ਸਾਡੇ ਪ੍ਰਿੰਸੀਪਲ ਸਾਹਿਬ ਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਕੋਈ ਵੀ ਮੇਰੇ ਲਾਇਕ ਜਿਹੜੀ ਸੇਵਾ ਹੈ, ਤੁਸੀਂ ਮੈਨੂੰ ਜਦੋਂ ਮਰਜ਼ੀ ਬੁਲਾਓ, ਮੇਰੀ ਜ਼ਰੂਰਤ ਹੈ, ਫੰਡਸ ਦੀ ਜ਼ਰੂਰਤ ਹੈ, ਅਸੀਂ ਆਪ ਜੀ ਦੇ ਸਕੂਲ ਦੇ ਲਈ ਦਿਨ ਰਾਤ ਹਾਜ਼ਰ ਹਾਂ। Thank you very much.